ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਕਾਰਨ ਆਪਣੇ ਵੀਰਾਂ ਦੇ ਰੂਬਰੂ ਹੋਇਆ। ਵਿਸ਼ਾ ਇੰਨਾ ਜ਼ਰੂਰੀ ਲੱਗਿਆ ਮੈਨੂੰ ਕਿ ਮੈਨੂੰ ਕੋਈ ਜਗ੍ਹਾ ਨਹੀਂ ਮਿਲ ਰਹੀ ਵੀਡੀਓ ਬਣਾਉਣ ਦੀ। ਮੈਂ ਸੋਚਿਆ ਚੱਲ ਪੌੜੀਆਂ 'ਚ ਬੈਠ ਕੇ ਵੀਡੀਓ ਬਣਾ ਲਾਂ। ਮੈਂ ਅਸਲ 'ਚ ਲਾਹਨਤ ਪਾਉਣੀ ਚਾਹੁੰਦਾ ਆਪਣੇ ਉਹ ਟੁੱਚਲ ਦੁੱਕੀ ਦੇ ਪੱਤਰਕਾਰਾਂ ਨੂੰ, ਘਟੀਆ ਲੀਡਰਾਂ ਨੂੰ, ਜਿਹੜੇ ਕੱਲਾ ਕੱਲਾ ਬੱਚਾ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ, ਉਹਦਾ ਕੱਲੇ ਕੱਲੇ ਦਾ ਘਰ ਲੱਭ ਰਹੇ ਨੇ, ਉਹਨੂੰ ਰੋਂਦੇ ਦੀ ਫੋਟੋ ਵਿਖਾ ਰਹੇ ਨੇ, ਉਹਦੇ ਮਾਂ ਪਿਓ ਦੇ ਵੈਣ ਵਿਖਾ ਰਹੇ ਆ ਤੇ ਲੀਡਰ ਜਾਂਦੇ ਆ ਫੋਟੋਆਂ ਲਵਾ ਰਹੇ ਆ। ਦੁਰ ਫਿੱਟੇ ਮੂੰਹ ਲੀਡਰੋ ਤੁਹਾਡਾ, ਜਿਨ੍ਹਾਂ ਦੀਆਂ ਘਟੀਆ ਰਾਜਨੀਤੀਆਂ ਕਰਕੇ ਤੁਹਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਉਹ ਦੋ ਨੰਬਰ 'ਚ ਬਾਹਰਲੇ ਦੇਸ਼ਾਂ 'ਚ ਗਏ, ਉਹਨਾਂ ਨੂੰ ਨੌਕਰੀ ਦਾ ਵਾਅਦਾ ਕਰਕੇ ਆਏ ਹੋ। ਮੈਂ ਲਾਹਨਤ ਪਾਉਣੀ ਚਾਹੁੰਦਾ, ਥੋੜ੍ਹੀ ਬਹੁਤੀ ਸ਼ਰਮ ਕਰ ਲਓ ਜੇ ਤੁਹਾਨੂੰ ਮੀਡੀਆ ਵਾਲਿਓ ਗੈਰਤ ਹੈਗੀ ਆ। ਗੁਜਰਾਤ ਦੇ ਆਏ ਆ ਬੰਦੇ, ਕੋਈ ਗੁਜਰਾਤ ਦਾ ਇੱਕ ਵੀ ਸਾਹਮਣੇ ਆਇਆ ਮੀਡੀਆ ਦੇ ਬੱਚਾ ਤੇ ਮੈਨੂੰ ਵਿਖਾਓ, ਇੱਕ ਜਾਣੇ ਦੀ ਫੋਟੋ ਨਹੀਂ ਆਈ ਗੁਜਰਾਤ ਵਾਲੇ ਦੀ। ਠੀਕ ਆ, ਮੈਨੂੰ ਬਹੁਤ ਗੁੱਸਾ ਆਇਆ, ਮੈਂ ਗੁੱਸੇ ਦੇ ਵਿੱਚ ਵੀਡੀਓ ਬਣਾ ਰਿਹਾ ਚੱਲਦਾ ਫਿਰਦਾ, ਮੈਨੂੰ ਮਾਫੀ ਦਿਓ, ਮੇਥੋਂ ਇੰਨਾ ਟਾਈਮ ਨਹੀਂ ਜਰ ਸਕਿਆ ਮੈਂ ਕਿ ਮੈਂ ਖਲੋ ਕੇ ਕਿਤੇ ਬਹਿ ਕੇ ਵਧੀਆ ਤਰੀਕੇ ਨਾਲ ਵੀਡੀਓ ਬਣਾ ਸਕਾਂ। ਜਦੋਂ ਮੈਂ ਇਹਨਾਂ ਦੀਆਂ ਕਰਤੂਤਾਂ ਵੇਖੀਆਂ ਨੇ, ਫਿਰ ਲੀਡਰ ਜਾ ਰਹੇ ਨੇ, ਮਿਲ ਰਹੇ ਨੇ, ਉਹਨਾਂ ਨਾਲ ਫੋਟੋਆਂ ਖਿਚਾ ਕੇ ਆਪਣੇ ਪੇਜਾਂ ਤੇ ਆਪਣੇ ਚੈਨਲਾਂ ਤੇ ਪਾ ਰਹੇ ਹੋ। ਉਹ ਲੱਖ ਲਾਹਨਤਾਂ ਤੁਹਾਡੇ, ਦੁਰ ਫਿੱਟੇ ਮੂੰਹ ਤੁਹਾਡੀਆਂ ਸਰਕਾਰਾਂ ਦੇ, ਜਿਹੜੇ ਰਾਜ ਕਰ ਰਹੇ ਨੇ ਜਾਂ ਜਿਹੜੇ ਰਾਜ ਕਰ ਚੁੱਕੇ ਨੇ ਤੇ ਜਾਂ ਜਿਹੜੇ ਗਾਂਹ ਫਿਰ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਲਾਹਨਤਾਂ। ਤੁਹਾਡੀਆਂ ਘਟੀਆ ਸਰਕਾਰਾਂ ਤੇ ਤੁਹਾਡੀਆਂ ਘਟੀਆ ਰਾਜਨੀਤੀਆਂ ਦੇ ਕਾਰਨ ਇਹ ਬੱਚੇ ਅੱਜ ਧੱਕੇ ਖਾ ਕੇ ਬਾਹਰੋਂ ਜਲੀਲ ਹੋ ਕੇ ਹੱਥ ਘੜੀਆਂ ਲਵਾ ਕੇ ਇੰਡੀਆ ਆਏ ਆ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਸ਼ਰਮ 'ਚ ਮਰ ਜਾਓ। ਜਿਹੜਾ ਪਾਸਪੋਰਟ ਲਿਖਿਆ ਉਹ ਲੈ ਕੇ ਜਾਂਦੇ ਆ ਨਾ, ਉਹ ਪਾਸਪੋਰਟ ਕਿਤੇ ਪਤਾ ਕੀ ਲਿਖਿਆ ਹੁੰਦਾ? ਰਾਸ਼ਟਰਪਤੀ ਜਿੱਤੇ ਸਾਈਨ ਕੀਤੇ ਹੁੰਦੇ ਆ, ਇਹ ਭਾਰਤ ਦਾ ਇਹ ਇਹ ਸਾਡੇ ਦੇਸ਼ ਦਾ ਜਿਹੜਾ ਵਾ ਵਸਨੀਕ ਹੈ ਤੇ ਇਹਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਉਹ ਤੇ ਰਾਸ਼ਟਰਪਤੀ ਨੇ ਜੋ ਸਿਗਨੇਚਰ ਕੀਤੇ ਹੁੰਦੇ ਆ, ਉਹ ਪਾਸਪੋਰਟ ਨੇ ਜ਼ਿੰਮੇਵਾਰੀ ਲਈ ਹੁੰਦੀ ਆ। ਤੇ ਉੱਥੇ ਫੋਨ ਕਰਦੇ ਆ ਐਮਬੈਸੀਆਂ ਨੂੰ, ਐਮਬੈਸੀਆਂ ਵਾਲੇ ਕਰਿੰਦੇ ਪੈਸੇ ਲੈ ਕੇ ਕੰਮ ਕਰਾਉਣਗੇ, ਕਰਿੰਦੇ ਐਮਬੈਸੀਆਂ ਵਾਲੇ ਉਹਦਾ ਫੋਨ ਨਹੀਂ ਚੁੱਕਦੇ ਬੰਦਿਆਂ ਦੇ। ਜਦੋਂ ਐਮਬੈਸੀਆਂ 'ਚ ਲੋਕੀ ਫੋਨ ਕਰਦੇ, ਤਰਲੇ ਮਾਰਦੇ, ਤੇ ਜੇ ਤੁਹਾਂ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ ਤੇ ਇਹ ਕਿਉਂ ਜਾਂਦੇ? ਤੇ ਅੱਜ ਚੱਲ ਪੰਜਾਬੀਓ ਕਮ ਸੇ ਕਮ ਜੇ ਚਲੀ ਗਏ ਆ ਤੇ ਮੇਰੀ ਬੇਨਤੀ ਇੰਨੀ ਕੁ ਆ, ਤੇ ਪੱਤਰਕਾਰੋ ਸ਼ਰਮ ਕਰ ਲਓ ਯਾਰ, ਆਪਣੇ ਚੈਨਲ ਚਲਾਉਣ ਨੂੰ ਉਹਨਾਂ ਦਾ ਜਲੂਸ ਕਿਉਂ ਕੱਢਣ ਡੇ ਹੋ? ਕੱਲੇ ਕੱਲੇ ਰੋਂਦੇ ਦਾ, ਉਹਨਾਂ ਦੇ ਮਾਂ ਪਿਓ ਦੇ ਤਰਲਿਆਂ ਦਾ ਆਹ ਮੁੱਲ ਪਾਉਣ ਡੇ ਹੋ। ਕਰੋ ਜਾ ਕੇ ਪਰਚੇ।
ਇੰਟਰਵਿਊ ਕਰਨੀ ਤੇ ਉਹਨਾਂ ਏਜੰਟਾਂ ਦੀ ਕਰੋ ਜਾ ਕੇ, ਜਿਹੜੇ ਏਜੰਟਾਂ ਨੇ ਚਾਲੀ ਚਾਲੀ ਲੱਖ ਰੁਪਈਆ ਲੈ ਕੇ ਡੋਂਗੀਆਂ ਲਵਾਈਆਂ। ਉਹਨਾਂ ਨੂੰ ਪੁੱਛੋ, ਭਾਜੀ ਇਹਨਾਂ ਕੋਈ ਚਾਲੀ ਲੱਖ ਰੁਪਈਆ ਲੈ ਕੇ ਤੇ ਡੋਂਗੀ ਕਿਉਂ ਲਵਾਈ? ਦੋ ਨੰਬਰ 'ਚ ਕਿਉਂ ਬੰਦੇ ਭੇਜੇ ਬਾਹਰ? ਇਹ ਚੀਜ਼ਾਂ ਕਿਉਂ ਨਹੀਂ ਜਾ ਕੇ ਕੋਈ ਕੰਜਰ ਪੁੱਛਦਾ ਉਹਨਾਂ ਨੂੰ? ਫਿਰ ਇਹਨਾਂ ਗਰੀਬਾਂ ਮਜਲੂਮਾਂ ਨੂੰ ਕਿਉਂ ਸਾਰੇ ਪੁੱਛਣ ਜਾਂਦੇ ਆ ਸਾਰੇ ਲੀਡਰ ਜਾ ਕੇ ਤੇ ਫੋਟੋਆਂ ਪਾਉਂਦੇ ਜੇ ਵੀ ਸਾਨੂੰ ਇਹਨਾਂ ਨਾਲ ਹਮਦਰਦੀ ਆ? ਜੇ ਹਮਦਰਦੀ ਆ ਤੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀਆਂ ਦਿਓ, ਇਹ ਤਮਾਸ਼ਾ ਬੰਦ ਕੀਤਾ ਜਾਏ। ਨਾ ਹਰਿਆਣੇ ਦੇ ਕਿਸੇ ਪੱਤਰਕਾਰ ਯੂਟਿਊਬਰ ਨੇ ਤਮਾਸ਼ਾ ਕੀਤਾ ਜਾਂ ਉਹਨਾਂ ਨੂੰ ਸਿਖਾ ਦਿੱਤਾ ਗਿਆ ਵਾ, ਨਾ ਗੁਜਰਾਤ ਦੇ ਸਟੂਡੈਂਟਾਂ ਨੇ, ਕਿਸੇ ਨੇ ਨਹੀਂ, ਕੋਈ ਮੀਡੀਆ ਦੇ ਸਾਹਮਣੇ ਸਟੂਡੈਂਟ ਨਹੀਂ ਆਇਆ। ਤੇ ਸਾਡੇ ਪੱਤਰਕਾਰ ਯੂਟਿਊਬਰ ਲੱਭ ਲੱਭ ਕੇ ਲੱਭ ਲੱਭ ਕੇ ਘਰਾਂ ਤੋਂ ਤੇ ਉਹਨਾਂ ਦੀ ਬੇਇੱਜ਼ਤੀ ਕਰਨ ਡੇ ਨੇ, ਉਹਨਾਂ ਦੀਆਂ ਇੰਟਰਵਿਊਆਂ ਲੈਣ ਡੇ ਨੇ, ਉਹਨਾਂ ਦੇ ਟੱਬਰ ਵਿਖਾਉਣ ਡੇ ਨੇ ਰੋਂਦੇ ਕੁਰਲਾਉਂਦੇ। ਸ਼ਰਮ ਵਿੱਚ ਮਰ ਜਾਓ, ਲਾਹਨਤ ਚਾਹੀਦੀ ਆ ਸਾਡੇ ਪੰਜਾਬ ਦੇ ਯੂਟਿਊਬਰ ਤੇ ਇਹ ਘਟੀਆ ਦੋ ਦੁੱਕੀ ਦੇ ਰਿਪੋਰਟਰਾਂ ਨੂੰ ਤੇ ਇਹਨਾਂ ਲੀਡਰਾਂ ਨੂੰ, ਜਿਹੜੇ ਲੀਡਰ ਉਹਨਾਂ ਲੋਕਾਂ ਦੇ ਘਰਾਂ 'ਚ ਜਾਂਦੇ ਨੇ ਤੇ ਜਾ ਕੇ ਉਹਨਾਂ ਦੀਆਂ ਵੀਡੀਓ ਪਾਉਂਦੇ ਨੇ ਤੇ ਵਿਖਾਉਂਦੇ ਪਏ ਨੇ ਫੋਟੋਆਂ ਲਵਾ ਲਾ ਕੇ ਆਪਣੇ ਪੇਜਾਂ ਤੇ ਵੀ ਇਹ ਬੰਦੇ ਆ ਨਾ ਸਾਨੂੰ ਹਮਦਰਦੀ ਆ, ਇਹ ਡਿਪੋਰਟ ਹੋ ਕੇ ਆਏ ਆ, ਇਹਨਾਂ ਵਾਸਤੇ ਕੁਝ ਕਰ ਲਓ, ਮਰ ਲਓ, ਇਹਨਾਂ ਨੂੰ ਨੌਕਰੀਆਂ ਦਵਾ ਦਿਓ। ਕਿਤੇ ਦੁਖੀ ਹੋ ਕੇ, ਤੰਗ ਹੋ ਕੇ, ਨਮੋਸ਼ੀ ਦਾ ਮਾਰਾ ਕੋਈ ਕੱਲ੍ਹ ਨੂੰ ਸੁਸਾਈਡ ਕਰ ਗਿਆ ਨਾ, ਫਿਰ ਉਹਦੇ ਭੋਗ ਤੇ ਜਾ ਕੇ ਤਮਾਸ਼ੇ ਨਾ ਲਾਇਓ ਚਵਲੋ। ਧੰਨਵਾਦ, ਇੰਨਾ ਹੀ ਕਹਿਣਾ ਚਾਹਾਂਗੇ। ਸਿਰਫ ਅੱਜ ਲਾਹਨਤਾਂ ਹੀ ਪਾਉਣੀਆਂ ਸੀ ਮੈਂ ਸਾਰਿਆਂ ਨੂੰ ਵੀ ਛੱਡੋ ਇਹ ਕੰਮ।